ਸਰ, ਸਵਾਲ ਇਹ ਹੈ ਕਿ ਇਹ ਅੱਜ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਗਰਦਨ ਦੇ ਉੱਪਰ ਗੋਡਾ ਰੱਖ ਕੇ ਕੇਂਦਰ ਦੀ ਸਰਕਾਰ ਤੇ ਉਹਨਾਂ ਨਾਲ ਮਿਲ ਕੇ ਹਰਿਆਣਾ ਦੀ ਸਰਕਾਰ ਰੱਖਿਆ ਪੰਜਾਬ ਦੀ ਗਰਦਨ ਦੇ ਉੱਪਰ, ਕੀ ਉਹ ਸਾਨੂੰ ਮਨਜ਼ੂਰ ਹੈ? ਕਤਈ ਨਹੀਂ। ਔਰ ਕੀ ਇਹ ਪਹਿਲੀ ਵਾਰੀ ਹੋ ਰਿਹਾ ਕਿ ਪੰਜਾਬ ਦੀ ਬਾਂਹ ਮਰੋੜੀ ਜਾ ਰਹੀ ਹੈ, ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਜਾ ਰਿਹਾ ਹੈ, ਪੰਜਾਬ ਦੇ ਨਾਲ ਧੋਖਾ ਹੋ ਰਿਹਾ ਹੈ? ਇਹ ਵੀ ਸਰ ਕੋਈ ਨਵੀਂ ਗੱਲ ਨਹੀਂ ਹੈਗੀ। ਸਰ, ਅੱਜ ਜਦੋਂ ਆਪਾਂ ਗੱਲ ਕਰਦੇ ਹਾਂ ਹਿਸਟਰੀ ਦੀ, ਸਰ ਇਹ ਮੁੱਦਤਾਂ ਤੋਂ ਹੁੰਦਾ ਹੈ। ਸਰਕਾਰ ਚਾਹੇ ਅੱਜ ਭਾਜਪਾ ਦੀ ਹੈ, ਮੈਂ ਕੋਈ ਚਾਹੇ ਬਹੁਤੀਆਂ ਕੋਈ ਕੋਈ ਪੋਲੀਟੀਕਲ ਇਲਜ਼ਾਮ ਤਰਾਸ਼ੀਆਂ ਦੇ ਵਿੱਚ ਨਹੀਂ ਪੈਣਾ ਚਾਹੁੰਦਾ ਹੈਗਾ ਕਿਉਂਕਿ ਸਟੇਟ ਦਾ ਇਸ਼ੂ ਹੈ, ਪਰ ਕਿਤੇ ਨਾ ਕਿਤੇ ਆਪਾਂ ਨੂੰ ਹਿਸਟਰੀ ਦੇ ਵਿੱਚ ਝਾਤ ਤਾਂ ਜ਼ਰੂਰ ਮਾਰਨੀ ਪਊਗੀ। ਉੱਨੀ ਸੌ ਇਕਿਆਸੀ ਦੇ ਟਰਾਈਪਾਰਟੀਟ ਐਗਰੀਮੈਂਟ ਦੀ ਗੱਲ ਵੀ ਆਊਗੀ, ਜਿਹਦੀ ਵਜ੍ਹਾ ਕਰਕੇ ਸਾਰਾ ਪੰਜਾਬ ਦੇ ਪਾਣੀਆਂ ਦੇ ਉੱਪਰ ਡਾਕਾ ਮਾਰਨ ਦਾ ਮੁੱਢ ਬੰਨਿਆ ਗਿਆ, ਉਹਦੀ ਗੱਲ ਵੀ ਬਾਰ-ਬਾਰ ਆਊਗੀ। ਪਰ ਇਸ ਤੋਂ ਪਿੱਛੇ ਵੀ ਸਰ, ਇਹ ਤਾਂ ਇਹ ਤਾਂ ਇਕਿਆਸੀ ਤੇ ਛਿਆਹਠ ਦੀਆਂ ਗੱਲਾਂ ਤਾਂ ਛੱਡ ਦੋ, ਕਿ ਉਸ ਤੋਂ ਪਹਿਲਾਂ ਜਦੋਂ ਇਹ ਐਕਟ ਜਾਂ ਰੀਆਰਗੇਨਾਈਜੇਸ਼ਨ ਨਹੀਂ ਵੀ ਹੋਈ ਸੀਗੀ, ਕਿ ਉਸ ਤੋਂ ਪਹਿਲਾਂ ਪੰਜਾਬ ਦੇ ਨਾਲ ਧੱਕਾ ਨਹੀਂ ਹੋਇਆ ਜੀ ਪੰਜਾਬ ਦੇ ਪਾਣੀਆਂ ਨਾਲ? ਜੇ ਆਪਾਂ ਛਿਆਹਠ ਤੋਂ ਪਹਿਲਾਂ ਚੱਲ ਜਾਈਏ, ਉੱਨੀ ਸੌ ਸੱਠ ਦੇ ਵਿੱਚ ਜਦੋਂ ਇੰਡਸ ਵਾਟਰ ਟ੍ਰੀਟੀ ਹੋਈ ਹੈ, ਇੰਡਸ ਵਾਟਰ, ਉਦੋਂ ਕੀ ਸੀ? ਛੇ ਦਰਿਆ ਸੀਗੇ, ਛੇਆਂ ਦੇ ਵਿੱਚੋਂ ਅੱਸੀ ਫੀਸਦੀ ਸੀ ਜਿਹੜਾ ਉਹ ਪ- ਹਰਿਆ- ਉਹ ਚਲਾ ਗਿਆ ਅ, ਪਾਕਿਸਤਾਨ ਨੂੰ, ਜਿਹਦੇ ਵਿੱਚ ਇੱਕ ਸੌ ਪੈਂਤੀ ਐਮਏਐਫ ਹੈ ਜਿਹੜਾ ਉਹ ਦੇ ਦਿੱਤਾ ਗਿਆ ਇੰਡਸ, ਜੇਹਲਮ ਔਰ ਚਨਾਬ ਦੇ ਜ਼ਰੀਏ। ਔਰ ਜਿਹੜੀ ਈਸਟਰਨ ਸਾਈਡ ਸੀਗੀ, ਰਾਵੀ, ਬਿਆਸ, ਸਤਲੁਜ, ਇਹਨਾਂ ਕੋਲ ਰਹਿ ਗਏ ਤੇਤੀ ਐਮਏਐਫ। ਆਲ ਪਾਰਟੀ ਮੀਟਿੰਗ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਸਪੋਰਟ ਕੀਤਾ ਸਰਕਾਰ ਦੇ ਅ, ਅ, ਸਾਹਿਬ ਭਗਵੰਤ ਸਿੰਘ ਮਾਨ ਜੀ ਦੇ ਇਸ ਇਨੀਸ਼ੀਏਟਿਵ ਨੂੰ, ਤੇ ਜਿਨ੍ਹਾਂ ਨੇ ਬੜੀ ਹਿੰਮਤ ਔਰ ਦਲੇਰੀ ਦੇ ਨਾਲ ਅ, ਨਾ ਹੀ ਕ- ਇਕੱਲੇ ਅ, ਹਰਿਆਣਾ ਦੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਵੀ ਦੋ ਟੁਕ ਗ- ਅ, ਜਵਾਬ ਦੇ ਦਿੱਤਾ ਕਿ ਨਾ ਸਾਡੇ ਕੋਲ ਪੰਜ- ਪੰਜਾਬ ਕੋਲੇ ਫਾਲਤੂ ਪਾਣੀ ਸੀ, ਨਾ ਹੈ ਤੇ ਨਾ ਦਵਾਂਗੇ। ਆਪ ਵੀ ਡੈਮ ਦੇ ਉੱਪਰ ਪਹੁੰਚੇ ਤੇ ਉਸ ਦਿਨ ਤੋਂ ਸਾਰਾ ਪੰਜਾਬ ਉਹਨਾਂ ਦੇ ਮਗਰ ਪਿੱਠ ਦੇ ਉੱਪਰ ਖੜ ਕੇ ਪੰਜਾਬ ਦੇ ਪਾਣੀ ਦੀ ਰੱਖਿਆ ਕਰ ਰਿਹਾ ਹੈ। ਇਹ ਨਹੀਂ ਹੈ ਕਿ ਕੱਲਾ ਅੱਜ ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਜਾ ਰਿਹਾ ਹੈ, ਇਹ ਨਹੀਂ ਹੈ ਕਿ ਅੱਜ ਕੱਲਾ ਪੰਜਾਬ ਦੀ ਗਰਦਨ ਦੇ ਉੱਪਰ ਗੋਡਾ ਧਰਿਆ ਜਾ ਰਿਹਾ ਹੈ। ਸਰ, ਇਹ ਤਾਂ ਉੱਨੀ ਸੌ ਪਚਵੰਜਾ ਤੋਂ ਚੱਲਿਆ ਆ ਰਿਹਾ ਜੀ, ਉੱਨੀ ਸੌ ਪਚਵੰਜਾ ਤੋਂ ਚੱਲਿਆ ਰਿਹਾ। ਜਿਹੜੀ ਮਰਜ਼ੀ ਸਰਕਾਰ ਹੋਵੇ, ਬੇ ਬਾਦਸਤੂਰ ਬੜੀ ਬੇਸ਼ਰਮੀ ਦੇ ਨਾਲ ਪੰਜਾਬ, ਉਹ ਪੰਜਾਬ ਜਿਹਤੋਂ ਇਹ ਤਾਂ ਉਮੀਦ ਰੱਖੀ ਜਾਂਦੀ ਹੈ ਕਿ ਸਾਰੇ ਜਦੋਂ ਮੁਲਕ ਭੁੱਖਾ ਮਰਦਾ ਹੋਵੇ ਕਿ ਸਾਰੇ ਮੁਲਕ ਦਾ ਪੇਟ ਭਰੋ, ਇਹ ਉਮੀਦ ਕੀਤੀ ਜਾਂਦੀ ਹੈ, ਭਰਦੇ ਵੀ ਹਾਂ ਇਹ, ਪਰ ਪਾਣੀ ਨਹੀਂ ਦੇਣਾ ਜੀ ਪੰਜਾਬ ਨੂੰ, ਪਾਣੀ ਨਹੀਂ ਦੇਣਾ, ਇਹ ਤਾਂ ਕਮਾਲ ਹੋਈ ਪਈ ਹੈ ਜੀ। ਹਨੂਮਾਨਗੜ੍ਹ ਦੇ ਪਿੰਡਾਂ ਦੇ ਵਿੱਚ ਜਾ ਕੇ ਆਇਓ ਸਰ, ਉੱਥੇ ਪਿੰਡਾਂ ਦੇ ਨਾਮ ਪਤਾ ਕੀ ਨੇ ਜੀ? ਐਮ ਐਫ ਇੱਕ ਸੌ ਬਹੱਤਰ, ਐਸ ਐਲ ਇੱਕ ਸੌ ਚਾਰ, ਪੀ ਕੇ ਬਾਨਵੇਂ। ਸਰ, ਇਹ ਜਿਹੜਾ ਇੱਥੋਂ ਪਾਣੀ ਗਿਆ ਨਾ ਜੀ ਸਾਡੀ ਹਿੱਕ ਦੇ ਵਿੱਚ ਦੀ ਕੱਢ ਕੇ, ਉੱਥੇ ਮੋਘਿਆਂ ਦੇ ਨਾਮਾਂ ਦੇ ਉੱਪਰ ਪਿੰਡ ਵਸ ਗਏ ਜੀ, ਮੋਘਿਆਂ ਦੇ ਨਾਮਾਂ ਦੇ ਉੱਪਰ। ਤੇ ਉਰੇ ਉਰੇ ਆਪਾਂ ਰੇਗਿਸਤਾਨ ਦੇ ਨੇੜੇ ਅਹ, ਲੱਗੇ ਖੜੇ ਆ, ਉਰੇ ਉਰੇ ਦੀ ਕੋਈ ਸੁਣਵਾਈ ਕਰਕੇ ਰਾਜ਼ੀ ਨਹੀਂ ਹੈਗਾ। ਕਿਸੇ ਕੋਲ ਕੋਲਾ ਹੈ, ਚਾਹੇ ਕਿਸੇ ਕੋਲ ਆਇਰਨ ਓਰ ਹੈ, ਚਾਹੇ ਕਿਸੇ ਕੋਲ ਤੇਲ ਹੈ, ਕੋਈ ਮੁਫਤ ਨਹੀਂ ਦਿੰਦਾ। ਅਸੀਂ ਇੱਥੋਂ ਪਾਣੀ ਵੀ ਮੁਫਤ ਦਿੰਨੇ ਆ ਆਪਦੀ ਹਿੱਕ ਦੇ ਵਿੱਚੋਂ ਕੱਢ ਕੇ। ਅਸੀਂ ਇੱਥੋਂ ਅਨਾਜ ਵੀ ਆਪਦੀ ਹਿੱਕ ਦੇ ਉੱਪਰ ਉਗਾ ਕੇ ਸਾਰੇ ਮੁਲਕ ਨੂੰ ਦਿੰਨੇ ਆ। ਤੇ ਜੇ ਕੱਲਾ ਪਾਣੀ ਵੇਚਣ ਲੱਗ ਜਾਈਏ ਨਾ ਜੀ, ਜਿਹੜਾ ਕਿ ਇੱਕ ਕਿਲੋ ਚੌਲ ਉਗਾਉਣ ਦੇ ਲਈ ਚਾਰ ਤੋਂ ਪੰਜ ਹਜ਼ਾਰ ਲੀਟਰ ਲੱਗ ਜਾਂਦਾ ਇੱਕ ਕਿਲੋ ਚੌਲ ਉਗਾਉਣ ਦੇ ਲਈ, ਇੱਕ ਪੈਸੇ ਨੂੰ ਵੇਚਣ ਲੱਗ ਜਾਈਏ ਤੇ ਪੰਜਾਬ ਅਮੀਰ ਹੋ ਜਾਊਗਾ। ਪਰ ਇਹ ਗੱਲਾਂ ਨੇ ਇਹ ਨਾ ਕੇਂਦਰ, ਪਤਾ ਨਹੀਂ ਪੰਜਾਬ ਨਾਲ ਤਾਂ ਹਮੇਸ਼ਾ ਮਤਰੇਈ ਮਾਂ ਵਾਲਾ ਸਲੂਕ ਇਹੋ ਜਿਹਾ ਰਿਹਾ ਹੈ। ਸਰ, ਹੱਲ ਦੇਖੋ ਇਸ ਤਰ੍ਹਾਂ ਹੈ ਕਿ ਨੀਅਤ ਸਾਫ਼ ਹੋਵੇ, ਹੱਲ ਸਾਰੇ ਹੋ ਜਾਂਦੇ ਹੁੰਦੇ ਨੇ। ਮੇਰੇ ਕਹਿਣ ਦਾ ਮਤਲਬ ਇਹ ਹੈ ਸਰ ਕਿ ਇਹ ਤਾਂ ਜਿੰਨਾ ਮਰਜ਼ੀ ਆਪਾਂ ਇਹ ਤੇ ਬੋਲੀ ਚੱਲੀਏ, ਇਹੋ ਜਿਹੀਆਂ ਗੱਦਾਰੀਆਂ, ਇਹੋ ਜਿਹੀਆਂ ਮਕਾਰੀਆਂ, ਇਹੋ ਜਿਹੇ ਧੋਖੇ ਹੋਏ ਨੇ ਨਾ, ਮੈਂ ਤਾਂ ਤੁਸੀਂ ਤੁਸੀਂ ਬਲਕਿ ਬੜੇ ਅਹ, ਸਿਆਣੇ ਸੁਲਝੇ ਸਕਾਲਰ ਹੋ, ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਕਦੇ ਤੁਸੀਂ ਟਾਈਮ ਕੱਢੋ, ਜੇ ਕਦੇ ਕਿਤਾਬ ਲਿਖਣੀ ਪਵੇ ਨਾ ਜੀ ਕਿਸੇ ਨੂੰ, ਲਿਖਣੀ ਜ਼ਰੂਰ ਚਾਹੀਦੀ ਹੈ ਕਿ ਪੰਜਾਬ ਦੀ ਗਾਥਾ ਪੰਜ ਦਰਿਆਵਾਂ ਦੀ ਧਰਤੀ ਤੋਂ ਸਾਢੇ ਚੌਦਾਂ ਲੱਖ ਟਿਊਬਵੈਲਾਂ ਤੱਕ ਦੀ। ਸਰ, ਬੜਾ ਦਰਦ ਹੈ ਜੀ, ਬੜਾ ਖੂਨ ਦੀਆਂ ਆ- ਅੱਖਾਂ ਵੀ ਤੇ ਦਿਲ ਵੀ ਖੂਨ ਦੇ ਹੰਝੂ ਰੋਂਦੇ ਨੇ ਕਿ ਕੀ ਕੁਝ ਪੰਜਾਬ ਦੇ ਨਾਲ ਚੱਲਦਾ ਰਿਹਾ ਹੈ। ਤੇ ਅੱਜ ਵੀ ਅਸੀਂ ਸਿਰਫ ਔਰ ਸਿਰਫ, ਸਿਰਫ ਔਰ ਸਿਰਫ ਰਾਜਨੀਤੀ ਦੇ ਲਈ, ਉਧਰੋਂ ਇੱਧਰ ਆਉਣ ਦੇ ਲਈ ਆਪਾਂ ਬਿਆਨਬਾਜ਼ੀਆਂ ਦੇ ਵਿੱਚ ਕੋਈ ਲਿਹਾਜ਼ ਨਹੀਂ ਕਰਦੇ ਹੈਗੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਜੀ ਕਿ ਇੱਕ ਸਿੰਸੀਅਰ ਐਫਰਟ ਦੀ ਲੋੜ ਹੈ ਔਰ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਕਿੰਨੇ ਕਾਮਯਾਬ ਹੋਵਾਂਗੇ, ਕਿੰਨੇ ਨਹੀਂ ਹੋਵਾਂਗੇ, ਤਾਂ ਉਸ ਪਰਮਪਿਤਾ ਪਰਮਾਤਮਾ ਨੂੰ ਪਤਾ ਹੈ, ਪਰ ਸਾਡੀ ਨੀਅਤ ਸਾਫ਼ ਹੈ, ਨੀਤੀ ਸਾਫ਼ ਹੈ, ਇਮਾਨਦਾਰ ਆ ਪੰਜਾਬ ਦੇ ਪ੍ਰਤੀ। ਇੱਧਰ ਹੋਈਏ, ਉੱਧਰ ਹੋਈਏ, ਬਾਹਰ ਹੋਈਏ, ਕਿਤੇ ਹੋਈਏ, ਸਾਨੂੰ ਮੈਟਰ ਨਹੀਂ ਕਰਦਾ ਹੈਗਾ। ਪਰ ਅੱਜ ਇੱਕ ਜੋ ਬੀੜਾ ਸਾਫ਼ ਨੀਅਤ ਔਰ ਨੀਤੀ ਦੇ ਨਾਲ ਪੰਜਾਬ ਸਰਕਾਰ ਨੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਚੱਕਿਆ ਹੈ, ਉਹਦਾ ਸਾਰੇ ਦੇ ਸਾਰੇ ਰਲ ਕੇ ਸਾਥ ਦੇਣ।